ਆ ਗੋਡਿਆਂ ਤੱਕ ਪਾਣੀ ਆ ਗਿਆ ਬਾਈ, ਤੇ ਪਾਣੀ ਦੀ ਸਪੀਡ ਬਹੁਤ ਤੇਜ਼ ਆ। ਲਓ ਉੱਤੇ ਚੜੇ ਪਏ, ਨਿੱਕੀ ਜਿਹੀ ਗੱਡੀ ਦੇ ਉੱਤੇ ਚੜ ਗਿਆ। ਪੈਟੀਆਂ ਹੀ ਆ ਪਤੰਦਰੋ ਯਾਰ, ਦਹਾਂ ਕੰਮ ਕਰਦੀ ਫਿਰਦੀ, ਪਾਣੀ ਦੇ ਵਿੱਚ ਦੀ ਲੰਘਦੀ ਫਿਰਦੀ ਆ, ਪਰ ਇਹ ਜਿਹੜਾ ਹੈ ਖਤਰੇ ਵਾਲਾ ਕੰਮ ਹੀ ਆ। ਇੱਥੋਂ ਰਾਸ਼ਨ ਲਾ ਲਾ ਕੇ ਟਿਕਾਣੇ ਤੇ ਪਹੁੰਚਾਈ ਜਾਂਦੇ ਆ। ਆ ਲਾ ਲਈ ਕਿਸ਼ਤੀ ਬਈ ਖਾਲਸਾ ਐਡ ਵਾਲਿਆਂ ਨੇ, ਤੇ ਇਹਨਾਂ ਦੇ ਨਾਲ ਹੀ ਜਿਹੜਾ ਇੱਦਰਜੀਤ ਨਿੱਕੂ।
ਦੀ ਹਾਈਐਸਟ ਉਹ ਤੁਹਾਡੇ ਘਰ ਚ ਇੱਕ ਹੈਗੀ ਤੇ ਡੈਡੀ ਦੇ ਕੋਲ, ਤੇਰੇ ਕੋਲ।
ਆਹ ਦੇਖ ਲਓ ਪਾਣੀ ਦੀ ਸਪੀਡ ਤੇ ਘਰਾਂ ਦੀਆਂ ਜਿਹੜੀਆਂ ਨੀਆਂ ਖੋਖਲੀਆਂ ਕਰਤੀਆਂ।
ਹੌਲੀ ਕਰ ਲੋ, ਹੌਲੀ ਕਰ ਲੋ, ਹੌਲੀ ਕਰ ਲੋ, ਹੌਲੀ ਕਰ ਲੋ।
ਪੂਰਾ ਕਾਲਾ ਨਾਗ ਆ ਬਾਈ।
ਉਹ ਮਾਰ ਗਿਆ ਟੁੱਕੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਚੱਲੇ ਆਂ ਹੜ੍ਹਾਂ ਵਾਲੇ ਪਾਸੇ, ਕਿਉਂਕਿ ਆਪਾਂ ਕੱਲ ਗਏ ਸੀ ਹਰੀਕੇ ਪੱਤਨ ਤੇ ਅੱਜ ਆਪਾਂ ਚੱਲੇ ਆਂ ਆਰਫ ਕੇ ਮੱਲਾਂ ਵਾਲੇ ਪਾਸੇ। ਤੇ ਉੱਥੇ ਜਾ ਕੇ ਜਿਹੜਾ ਆਪਾਂ ਤੁਹਾਨੂੰ ਦਿਖਾਉਣੇ ਕੀ ਰੰਗ ਢੰਗ ਆ, ਕਿਉਂਕਿ ਪਾਣੀ ਬਹੁਤ ਜ਼ਿਆਦਾ ਵਾ, ਪੱਚੀ ਪੱਚੀ ਫੁੱਟ ਤੱਕ ਕੱਲ ਹਰੀਕੇ ਪੱਤਨ ਆਇਆ ਹੋਇਆ ਸੀਗਾ। ਤੇ ਇੱਧਰਲੇ ਆਪਣਾ ਮੱਲਾਂ ਵਾਲੇ ਪਾਸੇ ਜਿਹੜਾ ਆਪਾਂ ਜਾਂਦੇ ਆ, ਤੇ ਉੱਥੇ ਵੀ ਜਿਹੜਾ ਦਵਾਈਆਂ ਪਹੁੰਚਦੀਆਂ ਕਰਨੀਆਂ ਅੱਜ ਆਪਾਂ, ਤੇ ਹੋਰ ਵੀ ਜਿਹੜਾ ਆਪਣੇ ਕੋਲੇ ਸਮਾਨ ਛੱਲਾ ਹੈਗਾ ਜਿਹੜਾ ਆਪਾਂ ਦੇਵਾਂਗੇ ਉੱਥੇ। ਆਹ ਲਾ ਲਈ ਕਿਸ਼ਤੀ ਬਈ ਖਾਲਸਾ ਐਡ ਵਾਲਿਆਂ ਨੇ, ਤੇ ਇਹਨਾਂ ਦੇ ਨਾਲ ਹੀ ਜਿਹੜਾ ਇੱਦਰਜੀਤ ਨਿੱਕੂ ਤੇ ਉਹ ਸੇਵਾ ਕਰਾਉਂਦਾ ਵਾ। ਤੇ ਇਧਰਲੇ ਪਾਸੇ ਆਇਆ ਹੋਇਆ ਪਾਣੀ। ਇਹ ਪਿੰਡ ਹੈਗਾ ਹਾਮਦ ਚੱਕ, ਤੇ ਇੱਥੇ ਪਾਣੀ ਆਇਆ ਹੋਇਆ। ਤੇ ਆ ਨਿੱਕੇ ਨਿੱਕੇ ਜਵਾਕ, ਇਹਨਾਂ ਨੂੰ ਵਿਚਾਰਿਆਂ ਨੂੰ ਕੀ ਪਤਾ ਜੀ ਹਨਾ। ਤੇ ਇਹ ਹੈਗੀ ਖਾਲਸਾ ਐਡ ਵਾਲਿਆਂ ਦੀ ਜਿਹੜੀ ਬੋਟ।
ਓ ਬਾਈ
ਕਰੀ ਜਾਂਦੇ ਮੋਟਰ ਫਿੱਟ ਬਾਈ। ਰਾਸ਼ਨ ਲੈ ਕੇ ਚੱਲੇ ਤੇ ਨਾਲੇ ਮੈਡੀਸਨ ਸੇਵਾ। ਇੱਥੇ ਬਾਈ ਜਿੰਨੀ ਵੀ ਸੰਗਤ ਆਉਂਦੀ ਆ ਹਨਾ ਸੇਵਾ ਕਰਨ ਤੇ ਜਾਂ ਪਿੰਡ ਵਾਸੀ, ਉਹਨਾਂ ਵਾਸਤੇ ਇੱਥੇ ਲੰਗਰ ਲਾਇਆ ਹੋਇਆ ਵਾ, ਤੇ ਜਿਹੜਾ ਸਾਰਾ ਤਿਆਰ ਕਰਕੇ ਨਾਲ ਦੀ ਨਾਲ ਆਪਣਾ ਮਿਲੀ ਜਾਂਦਾ ਵਾ। ਤੇ ਇਧਰਲੇ ਪਾਸੇ ਹੈਗਾ ਇੱਦਰਜੀਤ ਨਿੱਕੂ ਤੇ ਨਾਲ ਮੈਡਮ ਪਤਾ ਨਹੀਂ ਕਿਹੜੇ ਆ। ਤੇ ਆ ਮੈਡਮ ਕਿਹੜੇ ਯਾਰ, ਕੀ ਨਾਮ ਉਹਨਾਂ ਦਾ?
ਵੀਰ ਨੂੰ ਲੈ ਲੈ ਲਓ। ਆਜੋ ਆਜੋ ਉੱਪਰ ਦੀ। ਐਲ ਐਲ ਹੈਗੀ, ਐਮ ਹੈਗੀ, ਐਲ ਜਾਂ ਐਕਸਲ ਦੇ।
ਨਹੀਂ, ਛੋਟੀ ਛੋਟੀ ਰਹੇਗੀ। ਦੁਬਾਰਾ ਬੋਲੋ। ਜੈਕਟ ਦੇ ਦੋ, ਨਹੀਂ ਤਾਂ ਉੱਪਰੋਂ ਆ ਜਾਏਗੀ।
ਐਸ਼ਵੀਰ ਐਸ਼ਵੀਰ ਹਾਈ ਹਾਈ ਵੇਸਟ ਦੇ, ਹਾਈ ਵੇਸਟ ਦੇ, ਹਾਈ ਵੇਸਟ।
ਹਾਂ ਬਸ
ਉਹ ਤੁਹਾਡੇ ਘਰ ਚ ਇੱਕ ਹੈਗੀ ਤੇ ਡੈਡੀ ਦੇ ਕੋਲ, ਤੇਰੇ ਕੋਲ। ਆ ਲਓ।
ਆ ਲੈ।
ਹੋਈਏ ਤੇ ਅਸੀਂ ਕਰਮਾਂ ਵਾਲੇ ਹੋਵਾਂਗੇ।
ਬਾਕੀ ਸਾਡੀ ਇਹ ਵੀ ਇੱਕ ਅਰਦਾਸ ਹੈ ਕਿ ਕਿਉਂਕਿ ਆਪਾਂ ਜੇ ਸਾਰੇ ਜਾਣੇ ਹਨਾ, ਆਪਾਂ ਬਹੁਤ ਸਾਰੇ ਪੈਸੇ ਖਰਚ ਦਿੰਦੇ ਹਾਂ, ਗੋਲ ਗੱਪੇ ਖਾ ਲੈਂਦੇ ਹਾਂ, ਕਦੀ ਕੁਛ ਕਰ ਲੈਂਦੇ ਹਾਂ, ਹਨਾ, ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ। ਜੇ ਅਸੀਂ ਪੰਜ ਪੰਜ ਸੌ ਰੁਪਈਆ ਵੀ ਆਪਣੇ ਘਰ ਚੋਂ ਹਰ ਮਹੀਨੇ ਦਾ ਵੀ ਕੱਢ ਲਾਂਗੇ ਨਾ, ਕਿਉਂਕਿ ਜਦੋਂ ਆ ਪਾਣੀ ਖਤਮ ਹੋ ਜਾਊਗਾ, ਉਸ ਤੋਂ ਬਾਅਦ ਜਿਹੜੇ ਸਾਨੂੰ ਪੈਸਿਆਂ ਦੀ ਲੋੜ ਪੈਣੀ ਆ ਘਰ ਬਣਾਉਣ ਲਈ, ਲੋਕਾਂ ਨੂੰ ਫਿਰ ਵਸਾਉਣ ਲਈ, ਸੋ ਉਹਦੀ ਬਹੁਤ ਵਿਆਹ ਕਰਨ ਲਈ ਜੀ ਬਹੁਤ ਸਾਰੀਆਂ ਚੀਜ਼ਾਂ ਹੋਣਗੀਆਂ।
ਕੁੜੀਆਂ ਦੇ ਵਿਆਹ ਕਰਨ ਲਈ, ਬੱਚਿਆਂ ਦੀਆਂ ਫੀਸਾਂ ਭਰਨ ਲਈ ਬੜਾ ਕੁਝ ਹੋਣਾ ਇੱਥੇ।
ਤਾਂ ਮੈਨੂੰ ਲੱਗਦਾ ਕਿ ਆਪਣੇ ਹਰ ਘਰ ਦਾ ਇੱਕ ਮੈਂਬਰ ਪੰਜ ਸੌ ਰੁਪਇਆ ਜੋੜਨਾ ਸ਼ੁਰੂ ਕਰੋ ਤਾਂ ਕਿ ਅਸੀਂ ਅੱਗੇ ਸੇਵਾ ਕਰ ਸਕੀਏ।
ਲਿਆਓ ਤਰਪਾਲਾਂ ਲਿਆਓ ਬਈ। ਹਾਂ, ਕਵਲ ਲੈ ਕੇ ਆ ਗਿਆ, ਤਰਪਾਲਾਂ ਲਿਆਓ ਬਈ।
ਕਬਲ ਤੇ ਬਾਅਦ।
ਆ ਜਾ ਕਮਲ, ਆ ਜਾ। ਤਰਪਾਲਾਂ।
ਲੱਦਦਾ ਸਾਰਾ ਸਮਾਨ ਆ ਇੱਥੇ ਆ ਬਾ, ਪਾਣੀ ਪੂਣੀ ਲਈ ਆਉਂਦੇ ਮੁੰਡੇ।
ਪਾਣੀ ਹੈਗਾ, ਪਾਣੀ ਹੈਗਾ, ਪਾਣੀ। ਹਾਂ, ਇਹ ਚ ਕਿੰਨਾ ਰੱਖ ਲਏ ਜੀ ਪਾਣੀ ਆਪਾਂ? ਉਧਰ ਕਿੰਨਾ ਗਾ? ਉਧਰ ਕਿੰਨਾ?
ਇੱਥੇ ਪਾਣੀ ਦੀ ਸਪੀਡ ਬਹੁਤ ਆ ਬਈ, ਆ ਦੇਖੋ। ਤੇ ਆ ਜਿਹੜੇ ਘਰ ਸਾਰੇ ਡੁੱਬੇ ਪਏ ਆ ਪਾਣੀ ਦੇ ਵਿੱਚ। ਤੇ ਉਧਰਲੇ ਪਾਸੇ ਵੇਖੋ, ਉਹ ਵੀ ਘਰ ਜਿਹੜੇ ਆਸੇ-ਪਾਸੇ ਜਾ ਨਹੀਂ ਸਕਦੇ, ਉਹਨਾਂ ਤੱਕ ਵੀ ਰਾਸ਼ਨ ਜਿਹੜਾ ਪਹੁੰਚਾਇਆ ਗਿਆ ਵਾ। ਆਹ ਦੇਖ ਲਓ ਪਾਣੀ ਦੀ ਸਪੀਡ ਤੇ ਘਰਾਂ ਦੀਆਂ ਜਿਹੜੀਆਂ ਨੀਆਂ ਖੋਖਲੀਆਂ ਕਰਤੀਆਂ। ਤੇ ਇਧਰਲੇ ਪਾਸੇ ਆਹ ਜਿਹੜੀ ਮਸ਼ੀਨ ਜੀ ਆ, ਇਹ ਵੀ ਖੁੱਬੀ ਪਈ ਆ ਤੇ ਇਹਦਾ ਵੀ ਜਿਹੜਾ ਨਿਕਲਣਾ ਕੰਮ ਮੁਸ਼ਕਲ ਹੀ ਸੀਗਾ, ਤਾਂ ਹੀ ਇਹ ਜਿਹੜਾ ਇੱਥੇ ਖੜਾ ਕੇ ਤੇ ਆਦਾ ਤੁਰ ਤੁਰ ਗਏ ਹੋਣੇ ਕਿਸੇ ਪਾਸੇ ਹਨਾ। ਤੇ ਆਹ ਵੇਖੋ ਪਾਣੀ ਆਸੇ ਪਾਸੇ ਸਾਰੇ, ਤੇ ਆਹ ਸੜਕ ਆ ਜਿੱਥੇ ਆਪਾਂ ਤੁਰੇ ਜਾਂਦੇ ਆ ਨਾ, ਆਹ ਲੋਕਾਂ ਦੇ ਘਰਾਂ 'ਚ ਜਿਹੜਾ ਪਾਣੀ ਵੜਿਆ ਵਾ। ਦੇਖੋ ਘਰ ਛੱਡ ਕੇ ਬਾਈ ਲੋਕ ਤੇ ਆਪਦਾ ਕਿਤੇ ਜਿਹੜਾ ਹੋਰ ਉਹਨਾਂ ਨੇ ਰਹਿਣ ਬਸੇਰਾ ਕੀਤਾ ਹੋਇਆ ਵਾ। ਕਈ ਘਰ ਜਿਹੜੇ ਉੱਚੇ ਆ ਥੋੜ੍ਹਾ ਜਿਹਾ, ਉਹ ਉੱਥੇ ਰਹੀ ਰੂਈ ਜਾਂਦੇ ਆ
ਉੱਪਰ ਨਹੀਂ ਬੈਠੇ?
ਕੋਈ ਉੱਪਰ ਬਹਿ ਗਿਆ ਹੈਗਾ ਰਾਤ।
ਬਾਈ। ਆ ਇਹ ਵੀ ਘਰ ਆ ਕਿਸੇ ਦਾ ਤੇ ਇਹ ਗੇਟ ਇਹਨਾਂ ਦਾ ਜਿਹੜਾ ਇੱਧਰਲੇ ਪਾਸੇ ਲੱਗਾ ਹੋਇਆ, ਇਹ ਖੁੱਲਾ ਹੋਇਆ ਵਾ ਤੇ ਪਾਣੀ ਘਰਾਂ 'ਚ ਵੜ ਗਿਆ ਵਾ।
ਉਹ ਤੁਰਾ ਦੇ ਮਾਰੀ ਦੇ ਰਾਖੀ ਦੇ ਬਹਿਣਾ ਕੋਈ ਕੀ ਆ
ਤੇ ਘਰ ਵਾਲੇ ਜਿਹੜੇ ਲੋਕ
ਕੋਈ ਉਹ ਰਾਖੀ ਕਰੇਗਾ, ਬਾਕੀ ਆਓ ਆਪਣੀ ਵੇਲੀ ਰਾਖੀ ਕਰੇਗਾ, ਬਾਕੀ ਫਿਰ ਵੀ ਘਰਾਂ ਗੁਰਦੁਆਰੇ ਬੈਠੇ ਨੇ।
ਬਈ ਕਿੱਧਰ ਗਏ ਲੋਕ ਘਰਾਂ ਨੂੰ ਘਰੋਂ ਛੱਡ ਕੇ ਗਾਂਹ ਲੰਘ ਗਏ ਸਾਰੇ ਹੈਂ, ਜਿੰਦਰੇ ਜੁੰਦਰੇ ਲਾ ਕੇ।
ਹਾਂ ਹਾਂਜੀ ਹਾਂਜੀ, ਜੰਦਰੇ ਲਾ ਕੇ ਗੁਰਦੁਆਰੇ।
ਠੀਕ ਆ। ਪਹਿਲਾਂ ਪਾਣੀ ਇਹ ਉੱਚਾ ਸੀ ਕਿ ਇੰਨੀ ਇੰਨਾ ਕੀ ਸੀਗਾ?
ਇਹ ਪਾਣੀ ਉੱਚਾ ਸੀ ਪਹਿਲਾਂ ਥੋੜਾ ਜਿਹਾ, ਹੁਣ ਘਟਿਆ, ਦੋ ਫੁੱਟ ਘਟ ਗਿਆ।
ਹੁਣ ਨਹੀਂ ਕਿੰਨਾ ਕੁ ਫੁੱਟ ਦੋ ਫੁੱਟ ਕੇ ਜਾ? ਠੀਕ ਆ। ਬੰਨ ਬੁੰਨ ਟੁੱਟ ਗਿਆ ਲੱਗਦਾ ਪਿੱਛੇ ਨਾ।
ਹਾਂ, ਬੰਨ ਨਹੀਂ ਪਿੱਛੇ ਟੁੱਟਿਆ, ਘਟਿਆ ਨਹੀਂ, ਬੰਨ ਟੁੱਟਿਆ, ਪਾਣੀ ਓਨਾ ਹੀ ਚੱਲਦਾ।
ਹਾਂ, ਬੰਨ ਟੁੱਟ। ਠੀਕ ਆ, ਠੀਕ ਆ। ਉਧਰਲੇ ਪਾਸੇ ਮਾਤਾ ਮੈਨੂੰ ਤਾਂ ਕੱਪੜੇ ਲੈ ਕੇ ਆਈ ਆ ਸ਼ਾਇਦ ਕੁਛ, ਤੇ ਉਹ ਵੀ ਜਿਹੜਾ ਕੰਮ ਕਾਰ ਵੀ ਜ਼ਰੂਰੀ, ਤੇ ਉਹ ਮਾਤਾ ਜਿਹੜਾ ਕੰਮ ਕਰਦੀ ਫਿਰਦੀ ਪਾਣੀ ਦੇ ਵਿੱਚ ਦੀ ਲੰਘਦੀ ਫਿਰਦੀ ਆ। ਤੇ ਪਰ ਇਹ ਜਿਹੜਾ ਹੈ ਖਤਰੇ ਵਾਲਾ ਕੰਮ ਹੀ ਆ। ਮਾਤਾ ਕਿਹੜਾ ਪਿੰਡ ਆਪਣਾ ਆਹੀ ਗਾ?
ਆਮ ਚੱਕ।
ਅੱਛਾ, ਕਿਹੜਾ ਘਰ ਆਪਣਾ ਜੀ?
ਆਪਣਾ ਆਹ ਘਰ ਛੱਡ ਉਹ ਅਗਲਾ ਜਿੱਥੇ ਤਰਪਾਲ ਲੱਗੀ ਸੀ।
ਅੱਛਾ, ਤੁਸੀਂ ਹੁਣ ਇੱਧਰ ਕੰਮ ਚੱਲੇ ਹੋ?
ਨਹੀਂ, ਕੰਮ ਚੱਲੇ, ਸਕੂਲੇ ਬੈਠੇ ਆ, ਪਾਣੀ ਐਡਾ ਐਡਾ ਅੰਦਰ ਏ।
ਅੱਛਾ, ਸਕੂਲ ਬੈਠੇ ਹੋ ਤੁਸੀਂ ਘਰ ਛੱਡ ਕੇ?
ਸਕੂਲ ਘਰ ਛੱਡ ਤੇ ਮੈਂ ਕੱਲੀ ਇੱਥੇ ਗਈ ਆ, ਤੇ ਉਹ ਮੈਂ ਆਖਿਆ ਬੱਠਲ ਬੁੱਠਲ ਦੇ ਕੱਪੜੇ ਕੱਪੜੇ ਧੋਵਣ ਨੂੰ, ਸਾਬਣ ਸੁਬਣ ਕਰੂੰ।
ਅੱਛਾ ਅੱਛਾ, ਠੀਕ। ਅੱਛਾ ਅੱਛਾ, ਠੀਕ ਆ।
ਹਾਂਜੀ ਆ।
ਠੀਕ ਹੈ, ਜਾਣੀ ਕਿ ਪਾਣੀ ਹੁਣ ਅੱਗੇ ਨਾਲੋਂ ਘਟਿਆ ਕਿ ਵਧਿਆ ਕਿ?
ਆਈ ਥੋੜਾ ਜਿਹਾ ਘਟਾ ਤੇਗਾ, ਕੋਈ ਪਤਾ ਨਹੀਂ ਅਜੇ।
ਅੱਛਾ।
ਜਿਵੇਂ ਕੱਲ ਵਧਾ ਉਵੇਂ ਵਧਣ ਦਾ ਕੋਈ ਬਾਰ ਨਹੀਂ।
ਹਾਂ ਹਾਂ, ਇਹ ਤਾਂ ਹੈ।
ਹਾਂ, ਤੇ ਅੰਦਰ ਵੀ ਏਡਾ ਏਡਾ ਖੜਾ ਤੇ ਬਾਹਰ ਵੀ।
ਹੂੰ, ਇਹ ਤਾਂ ਹੈ।
ਅਸੀਂ ਤਾਂ ਥੱਲੇ ਤੇ ਟੁਆ ਵੀ ਮਾਰਾ ਟਰੈਲੀ ਡੇਢ ਦਾ ਵੀ ਪਾਣੀ ਰੋਕਾਂ ਤੇ ਰੁਕਾ ਹੀ ਕੋਈ ਨਹੀਂ।
ਰੁਕਣਾ ਨਹੀਂ, ਪਾਣੀ ਕਿੱਥੇ ਰੁਕਦਾ ਜੀ ਇੰਨਾ।
ਹਾਂ ਹਾਂਜੀ।
ਠੀਕ ਆ ਮਾਤਾ, ਠੀਕ। ਆ ਗੋਡਿਆਂ ਤੱਕ ਪਾਣੀ ਆ ਗਿਆ ਬਾਈ, ਤੇ ਪਾਣੀ ਦੀ ਸਪੀਡ ਬਹੁਤ ਤੇਜ਼ ਆ, ਤੇ ਲੋਕ ਜਿਹੜੇ ਫਿਰ ਇਹ ਆਹੀ ਸੜਕ ਆ ਜਿਹੜੇ ਇੱਥੋਂ ਹੀ ਲੰਘਦੇ ਲੁੰਘਦੇ ਆ, ਉਹ ਵੀ ਅੰਦਾਜ਼ੇ ਨਾਲ, ਤੇ ਸਾਰੇ ਪਾਸੇ ਜਿਹੜਾ ਪਾਣੀ ਪਾਣੀ ਹੋ ਗਿਆ ਵਾ।
ਹੁਣ ਪਹਿਲਾਂ ਮੈਨੂੰ
ਇਧਰਲੇ ਇਧਰਲੇ ਪਾਸੇ ਵੇਖ ਲਓ ਬਾਈ, ਆ ਜਿਹੜਾ ਪੈਟੀਆਂ ਦਾ ਲੰਗਰ ਲੱਗਾ ਤੇ ਲੋਕ ਨਾ ਯਾਰ ਜਮਾਂ ਹੀ ਨਹੀਂ, ਮਤਲਬ ਇਹ ਨਹੀਂ ਬਈ ਕੋਈ ਸਬਰ ਨਾਮ ਦੀ ਚੀਜ਼ ਆ, ਬਸ ਟੁੱਟ ਕੇ ਪੈ ਜਾਂਦੇ ਅਗਲੇ ਨੂੰ। ਉਹ ਵਾਕਈ ਇੱਕ ਦੀ ਇੱਕ ਨੇ ਬਈ ਸਹੁੰ ਖਾਧੀ, ਉਹ ਗਾਲਾਂ ਕੱਢੀ ਜਾਂਦਾ, ਕਹਿੰਦਾ ਮੈਂ ਨਹੀਂ ਅੱਜ ਤੋਂ ਬਾਅਦ ਕਹਿੰਦਾ ਆਉਂਦਾ ਸੇਵਾ ਕਰਨ, ਕਹਿੰਦਾ ਇਹ ਜੀ ਸੇਵਾ ਨਾਲ ਕਹਿੰਦਾ ਘਰੂਣ ਮਾਰਦੇ। ਤੇ ਆਹ ਵੇਲਾ ਉੱਤੇ ਚੜੇ ਪਏ, ਨਿੱਕੀ ਜਿਹੀ ਗੱਡੀ ਦੇ ਉੱਤੇ ਚੜ ਗਿਆ, ਪੈਟੀਆਂ ਹੀ ਆ ਪਤੰਦਰੋ ਯਾਰ ਦਹਾਂ ਵਾਲੀਆਂ, ਇਹ ਵੇਖੀਆਂ ਨਹੀਂ ਕਦੇ ਦੱਸ। ਸਾਰਾ ਲੰਗਰ ਖੁੱਲਾ ਚੱਲੀ ਜਾਂਦਾ ਤੇ ਪਰ ਕੋਈ ਹਾਲ ਨਹੀਂ ਇੱਥੇ। ਹੜ੍ਹ ਪੀੜਤਾਂ ਵਾਸਤੇ ਮੁਫਤ ਮੈਡੀਕਲ ਕੈਂਪ ਬਲਰਾਜ ਸਿੰਘ ਪੱਟੀ ਵਾਲੇ ਕਮਲ ਗਰੇਵਾਲ ਉਹਨਾਂ ਵੱਲੋਂ ਬਈ ਜਿਹੜਾ ਕੈਂਪ ਲੱਗਾ ਹੋਇਆ ਵਾ। ਤੇ ਨਾਲ ਇਧਰਲੇ ਪਾਸੇ ਆ, ਆ ਜਾ ਬਾਬਾ, ਕਰਦਾ ਆ ਜਾ ਇੱਥੇ। ਉਹ ਇੱਥੇ ਨੈਟਵਰਕ ਨਹੀਂ ਆ, ਹੋਣੇ ਨਹੀਂ ਗੇ, ਐਵੇਂ ਅੜ ਜਾਣਗੇ ਬਾਅਦ ਚ। ਤੇ ਇਧਰਲੇ ਪਾਸੇ ਬਿਸਕੁਟਾਂ ਦੀ ਸੇਵਾ ਚੱਲ ਰਹੀ ਆ ਬਾਬਿਆਂ ਵੱਲੋਂ। ਆਹ ਵੇਖੋ ਟਰਾਲੀਆਂ ਤੇ ਗੱਡੀਆਂ ਤੇ ਮੰਨ ਲਓ ਹੋਰ ਸਮਾਨ ਬਹੁਤ ਜਿਹੜਾ ਇੱਥੇ ਪਹੁੰਚ ਗਿਆ ਵਾ। ਤੇ ਪਰ ਜਿਹੜਾ ਬਾਈ ਇਹ ਗੱਲ ਇਹ ਆ ਬਈ ਇੱਥੇ ਸਮਾਨ ਤਾਂ ਜਿਹੜਾ ਲਈ ਆਉਂਦੇ ਆ, ਜਿਹੜਾ ਪਹੁੰਚਦਾ ਅੱਗੇ ਬਹੁਤ ਘੱਟ ਆ। ਉਹ ਕਾਰਨ ਇਹ ਆ ਕਿ ਕਿਸ਼ਤੀਆਂ ਰਾਹੀਂ ਜਾਂਦਾ ਵਾ, ਵੈਸੇ ਤਾਂ ਜਿਹੜਾ ਪਹੁੰਚਦਾ ਨਹੀਂਗਾ। ਤੇ ਕਿਸ਼ਤੀਆਂ 'ਚ ਪਤਾ ਹੀ ਆਪਾਂ ਨੂੰ ਵੀ ਕਿੰਨਾ ਕੁ ਪਾਣੀ ਜਾਂਦਾ ਵਾ ਹਨਾ। ਤੇ ਇਸੇ ਕਰਕੇ ਜਿਹੜਾ ਜਾਂ ਤਾਂ ਕੋਈ ਬੰਦੇ ਦੀ ਆਪਦੀ ਕਿਸ਼ਤੀ ਕੁਸ਼ਤੀ ਹੋਵੇ ਫੇਰ ਲੈ ਕੇ ਜਾ ਸਕਦਾ ਗਾਂਹ ਤੇ, ਨਹੀਂ ਤਾਂ ਫਿਰ ਔਖਾ ਕੰਮ ਆ ਗਾਂਹ ਰਾਸ਼ਨ ਪਹੁੰਚਾਉਣਾ। ਇੱਥੋਂ ਰਾਸ਼ਨ ਲਾ ਲਾ ਕੇ ਟਿਕਾਣੇ ਤੇ ਪਹੁੰਚਾਈ ਜਾਂਦੇ ਆ।
ਬਸ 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 ਬਸ।
ਇੱਧਰ ਫੀਡ ਮਹਿਕਮਾ ਫੀਡ ਵੰਡਦੇ ਤੇ ਆਹ ਲੋਕ ਲਾਈਨਾਂ 'ਚ ਖੜੇ ਆ ਜਿਨ੍ਹਾਂ ਨੂੰ ਮਿਲਣੇ ਆ।
ਫੀਡ ਦੀ ਬੋਰੀ ਮਹਿੰਗੀ ਆਉਂਦੀ ਐ, ਇਸ ਕਰਕੇ ਫਿਰ ਮਹਿੰਗਾ ਸਮਾਨ ਸਾਨੂੰ ਚਾਹੀਦਾ ਹੀ ਚਾਹੀਦਾ।
ਹਾਂ, ਆ ਆ ਗਿਆ ਟਰੈਕਟਰ ਖਾਲਸਾ ਏਡ ਵਾਲਾ ਬਾਈ, ਜਿਹੜਾ ਵੰਡ ਕੇ ਰਾਸ਼ਨ ਪਾਣੀ।
ਭਾਜੀ ਉੱਪਰ ਨਹੀਂ ਚੜਨਾ, ਚੜਨੀ ਉਹਦੇ ਬੋਟ ਕੋਲ ਦੀ ਕੱਢਣੀ ਆ।
ਇਹਦੇ ਪਿੱਛੇ ਦੀ ਕੱਢ ਲਓ, ਅੱਗੇ ਨਾ ਕੱਢੋ ਵਿੱਚ ਨਾ।
ਪਿੱਛੇ ਦੀ ਕੱਢੋ, ਪਿੱਛੇ ਦੀ।
ਹੌਲੀ ਕਰ ਲਓ, ਹੌਲੀ ਕਰ ਲਓ, ਲਿਫਟ ਨਾ ਜਾਵੇ ਤਾਂ ਲੰਬਾ ਨਾ ਹੋਵੇ ਨਾ। ਹੌਲੀ ਕਰ ਲਓ, ਹੌਲੀ ਕਰ ਲਓ, ਹੌਲੀ ਕਰ ਲਓ, ਹੌਲੀ ਕਰ ਲਓ, ਹੌਲੀ ਕਰ ਲਓ।
ਪੂਰਾ ਕਾਲਾ ਨਾਗ ਆ ਭਾਜੀ।
ਉਹ ਮਾਰ ਗਿਆ ਟੁੱਕੀ।
ਮਾਰ ਗਿਆ ਉਹ ਵੀ।
ਵੀਰ ਜੀ, ਪਾਣੀ।
Thank you.
ਉਹ ਕੋਮਲ
जी अक्षय भाई, ये पानी गिलास पकड़ लो।
ਹਾਂਜੀ।
ला लो जी अक्षय भाई।
ਉਹ ਵੀਰ ਜੀ ਨੂੰ ਪਾਣੀ ਮਿਲਿਆ ਪਿੱਛੇ?
ਜੀ। ਉਹ ਵੀਰੇ ਆਂਦੇ ਨੇ ਜੀ ਜੀ ਜੀ।
ਹਾਂਜੀ, ਪੀ ਲਿਆ, ਪੀ ਲਿਆ।
ਘਰ ਇਹ
ਹਾਂ, ਤਿੰਨ ਉੱਥੇ ਲੈ ਜਾਂਦੇ, ਸੁੱਕੇ ਵਾਲੇ ਥਾਂ ਤੇ ਲੈ ਜਾਂਦੇ ਆ, ਤੇ ਇੱਥੇ ਸਾਡੇ ਲਈ ਤੇ ਆਉਂਦੇ ਅਗਨ ਬੋਟ ਤੇ, ਪਰ ਕਈ ਤਾਂ ਲੰਘ ਜਾਂਦੇ ਗਾਂਹ ਤੇ ਕੋਈ ਦੇ ਵੀ ਜਾਂਦਾ ਹੈ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਸਾਰੇ ਕਿਤੇ ਜਿਵੇਂ ਜਿਵੇਂ ਵੋਟਾਂ ਆਈ ਜਾਂਦੀਆਂ ਨੇ, ਵੋਟਾਂ ਦੀ ਘਾਟ ਆ ਥੋੜੀ ਜੀ।
ਚਲੋ।
ਆਈ ਜਾਂਦੀਆਂ ਵੋਟਾਂ ਵੀ ਕਾਫੀ ਆ ਚੁੱਕੀਆਂ, ਸਾਰਿਆਂ ਕੋਲੇ ਸਾਰਾ ਕੁਝ ਹੀ ਪਹੁੰਚੂਗਾ ਜੀ।
ਹਾਂਜੀ ਹਾਂ। ਹੁਣ ਆਵਾਜ਼ ਦਿੱਤੀ ਤੇ ਬਣਾ ਲਿਓ।
ਡਾਕਟਰ ਸਾਡਾ ਪਹੁੰਚ ਗਿਆ ਜੀ ਸਾਡੇ ਨਾਲ ਟੀਮ ਦਾ, ਤੇ ਇਹ ਗਿਆ ਸੀ ਇੰਦਰਜੀਤ ਨਿੱਕੂ ਹੋਣਾ ਨਾਲ, ਖਾਲਸਾ ਏਡ ਵਾਲਿਆਂ ਨਾਲ। ਤੇ ਇਹਦੇ ਦੱਸਣ ਮੁਤਾਬਕ ਕਹਿੰਦਾ ਵੀ ਬਹੁਤ ਬੁਰਾ ਹਾਲ ਆ ਲੋਕਾਂ ਦਾ, ਤੇ ਪੈਰ ਪੂਰ ਗਲੇ ਪਏ ਆ, ਸੱਪ ਸੁੱਪ ਬਹੁਤ ਫਿਰਦੇ ਰਾਹ 'ਚ। ਤੇ ਬਾਕੀ ਬਈ ਫੋਨ ਫਾਨ ਆਏ ਇੰਦਰਜੀਤ ਨਿੱਕੂ ਵਰਗਿਆਂ ਨੂੰ, ਤੇ ਨਾਲ ਉਹਨਾਂ ਮੈਡਮ ਪੂਨਮ ਸੀ, ਉਹ ਕਹਿੰਦੇ ਬਈ ਜਿਹੜਾ ਭਾਖੜਾ ਡੈਮ ਓਵਰਫਲੋ ਹੋ ਗਿਆ ਜਾਣੀ ਕਿ, ਤੇ ਕੱਲ ਨੂੰ ਜਿਹੜਾ ਉਹ ਪਾਣੀ ਪਹੁੰਚੂਗਾ ਇੱਥੇ। ਜਿਹੜਾ ਹੁਣ ਮੰਨ ਲਓ ਇੱਥੇ ਹੁਣ ਵਗ ਰਿਹਾ ਜਿਵੇਂ ਕਿ ਦੋ ਕੁ ਫੁੱਟ ਕਹਿੰਦੇ ਨੀਵਾਂ ਹੋਇਆ, ਤੇ ਮੰਨ ਕੇ ਚੱਲੋ ਦੋ ਤਿੰਨ ਫੁੱਟ ਇਹ ਕੱਲ ਨੂੰ ਚੜੂਗਾ ਪਾਣੀ, ਹਨਾ, ਐਵੇਂ ਗੱਲ। ਤੇ ਭਾਖੜਾ ਡੈਮ ਜਿਹੜਾ ਓਵਰਫਲੋ ਹੋ ਗਿਆ ਵਾ। ਤੇ ਜਿਹੜਾ ਫਿਰ ਆਪਾਂ ਹੁਣ ਇਹ ਜਿਹੜੀ ਵੀਡੀਓ ਇੱਥੇ ਆਪਾਂ ਕਰਦੇ ਸਮਾਪਤ। ਸੋ ਫਿਰ ਆਪਾਂ ਮਿਲਦੇ ਹਾਂ ਕੱਲ ਨੂੰ ਫਿਰ ਨਵੀਂ ਵੀਡੀਓ ਦੇ ਨਾਲ, ਤੇ ਆਪਾਂ ਜਿਹੜਾ ਬਾਕੀ ਕੱਲ ਵਾਲੀ ਜਿਹੜੀ ਜਾਣਕਾਰੀ ਆ ਉਹ ਆਪਾਂ ਕੱਲ ਨੂੰ ਦੇਵਾਂਗੇ।